ਤੁਹਾਡੇ ਇਹ ਸੁਣ ਕੇ ਹੋਸ਼ ਉੱਡ ਜਾਣਗੇ ਕਿ ਪੰਜਾਬ ਵਿੱਚ ਜੋ ਤਬਾਹੀ ਪਾਣੀ ਕਾਰਨ ਮੱਚੀ ਹੋਈ, ਜੋ ਬਰਬਾਦੀ ਹੜ੍ਹਾਂ ਕਾਰਨ ਹੋਈ ਹੈ, ਕਰੀਬ 3 ਲੱਖ ਏਕੜ ਪੰਜਾਬ ਦੀ ਫਸਲ ਤਬਾਹ ਹੋ ਚੁੱਕੀ ਹੈ। ਇਹ ਕੋਈ ਕੁਦਰਤੀ ਆਫਤ ਨਹੀਂ, ਬਲਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਅੱਜ ਡੁਬੋਇਆ ਗਿਆ ਹੈ। ਪੰਜਾਬ ਜੋ ਇਹ ਪਾਣੀ ਦੀ ਮਾਰ ਝੱਲ ਰਿਹਾ, ਇਹ ਪਾਣੀ ਮੀਂਹਾਂ ਜਾਂ ਫਿਰ ਰੱਬ ਦੀ ਕਰੋਪੀ ਦਾ ਨਹੀਂ, ਬਲਕਿ ਇੱਕ ਮੈਨ ਮੇਡ ਗਲਤੀ ਹੈ। ਦੋਸਤੋ, ਅੱਜ ਦੇ ਇਸ ਐਪੀਸੋਡ ਵਿੱਚ ਆਪਾਂ ਇਸੇ ਉੱਤੇ ਚਰਚਾ ਕਰਾਂਗੇ ਕਿ ਪੰਜਾਬ ਨੂੰ ਕੁਦਰਤ ਨੇ ਨਹੀਂ, ਬਲਕਿ ਇੱਕ ਸਾਜ਼ਿਸ਼ ਦੇ ਤਹਿਤ ਮਾਰਿਆ ਜਾ ਰਿਹਾ। ਜੋ ਜੋ ਖੁਲਾਸੇ ਤੁਹਾਡੇ ਸਾਹਮਣੇ ਹੋਣਗੇ, ਉਸ ਨੂੰ ਸੁਣ ਕੇ ਰੋਂਗਟੇ ਖੜ੍ਹੇ ਹੋ ਜਾਣਗੇ। ਪਰ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਪਾਣੀਆਂ ਦਾ ਅਸਲੀ ਸੱਚ ਅੱਜ ਹਰ ਇੱਕ ਪੰਜਾਬੀ ਤੱਕ ਪਹੁੰਚ ਜਾਵੇ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਹੁਣ ਤੱਕ ਡੈਮਾਂ ਵਿੱਚੋਂ ਕਰੀਬ 14 ਲੱਖ ਕਿਊਸਿਕ ਪਾਣੀ ਪੰਜਾਬ ਵੱਲ ਛੱਡਿਆ ਜਾ ਚੁੱਕਿਆ ਹੈ ਤੇ ਹਰ ਰੋਜ਼ ਹੀ ਕਈ ਲੱਖ ਕਿਊਸਿਕ ਇਸ ਵਿੱਚ ਹੋਰ ਜੁੜ ਰਹੇ ਹਨ। ਇਹ ਸਾਰਾ ਪਾਣੀ ਅੱਜ ਲਗਭਗ ਪੌਣੇ ਪੰਜਾਬ ਦੀ ਧਰਤੀ ਤੇ ਇੱਕ ਜ਼ਹਿਰੀਲੇ ਨਾਗ ਵਾਂਗ ਉਸੇ ਤਰ੍ਹਾਂ ਵਲੇਵੇਂ ਲੈ ਕੇ ਮੇਲ ਰਿਹਾ ਹੈ। ਅੱਜ ਪੰਜਾਬ ਦੇ ਕਰੀਬ 1500 ਵੱਡੇ ਛੋਟੇ ਪਿੰਡ ਪਾਣੀ ਦੀ ਮਾਰ ਝੱਲ ਰਹੇ ਹਨ। ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਪੰਜਾਬ ਦੇ ਇਲਾਕਿਆਂ ਵਿੱਚ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਫਿਰੋਜ਼ਪੁਰ, ਪਠਾਨਕੋਟ, ਮੁਕਤਸਰ, ਤਰਨਤਾਰਨ, ਹੁਸ਼ਿਆਰਪੁਰ, ਫਾਜ਼ਿਲਕਾ ਜ਼ਿਲ੍ਹਿਆਂ ਦੇ ਕਈ ਸੌ ਪਿੰਡ ਅੱਜ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕੇ ਹਨ। ਇਹਨਾਂ ਸਾਰੇ ਜ਼ਿਲ੍ਹਿਆਂ ਦੀ ਕਰੀਬ 3 ਲੱਖ ਏਕੜ ਝੋਨੇ ਦੀ ਹਰੀ ਭਰੀ ਫਸਲ, ਜੋ ਹੋਰ ਇੱਕ ਮਹੀਨੇ ਤੱਕ ਮੰਡੀਆਂ ਤੱਕ ਪਹੁੰਚ ਜਾਣੀ ਸੀ, ਤੇ ਜਿਸ ਫਸਲ ਨੂੰ ਤਿਆਰ ਕਰਨ ਲਈ ਕਿਸਾਨ ਨੇ ਕਰੀਬ 20 ਤੋਂ 25 ਹਜ਼ਾਰ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਖਰਚਾ ਕੀਤਾ ਸੀ, ਇਹ ਫਸਲ ਪਾਣੀ ਕਾਰਨ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਹੁਣ ਤੱਕ ਹੜ੍ਹਾਂ ਕਾਰਨ ਪੰਜਾਬ ਵਿੱਚ ਕਰੀਬ 25 ਲੋਕਾਂ ਦੀ ਮੌਤ ਹੋ ਚੁੱਕੀ ਤੇ 300 ਤੋਂ ਵੱਧ ਸਕੂਲ ਤਾਂ ਪਾਣੀ ਵਿੱਚ ਰੁੜ੍ਹ ਗਏ ਹਨ। ਇਹ ਤਾਂ ਉਹ ਬਰਬਾਦੀ ਹੈ ਜੋ ਹੁਣ ਤੱਕ ਸਾਨੂੰ ਦਿਖਾਈ ਦੇ ਰਹੀ ਹੈ। ਅਸਲੀ ਬਰਬਾਦੀ ਦਾ ਪਤਾ ਤਾਂ ਪਾਣੀ ਘਟਣ ਤੋਂ ਬਾਅਦ ਹੀ ਲੱਗੇਗਾ ਕਿ ਸਹੀ ਕਿੰਨਾ ਪੰਜਾਬ ਦਾ ਨੁਕਸਾਨ ਹੋਇਆ ਹੈ। ਹਜ਼ਾਰਾਂ ਪਰਿਵਾਰ ਅੱਜ ਘਰਾਂ ਵਿੱਚ ਪਾਣੀ ਭਰਨ ਕਾਰਨ ਛੱਤਾਂ ਤੇ ਚੜ੍ਹੇ ਬੈਠੇ ਹੋਏ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਅਜਿਹੇ ਵੀ ਹਨ ਜਿਨ੍ਹਾਂ ਤੱਕ ਅੱਜ ਤੱਕ ਕੋਈ ਮਦਦ ਪਹੁੰਚ ਹੀ ਨਹੀਂ ਸਕੀ। ਹਜ਼ਾਰਾਂ ਦੇ ਹਿਸਾਬ ਨਾਲ ਪੰਜਾਬੀਆਂ ਦੀਆਂ ਮੱਝਾਂ, ਗਾਵਾਂ, ਬੱਕਰੀਆਂ, ਭੇਡਾਂ ਵਰਗੇ ਪਾਲਤੂ ਜਾਨਵਰ ਮਾਰੇ ਗਏ ਹਨ। ਹਜ਼ਾਰਾਂ ਪਾਣੀ ਦੇ ਵਿੱਚ ਰੁੜ੍ਹ ਕੇ ਜਾਨਵਰ ਲਹਿੰਦੇ ਪੰਜਾਬ ਪਾਕਿਸਤਾਨ ਵਿੱਚ ਚਲੇ ਗਏ ਹਨ ਤੇ ਹਜ਼ਾਰਾਂ ਦੇ ਹਿਸਾਬ ਨਾਲ ਹੀ ਇਹ ਵਿਚਾਰੇ ਜਾਨਵਰ ਭੁੱਖਣ ਭਾਣੇ ਘਰਾਂ ਵਿੱਚ ਪਾਣੀ ਦੇ ਵਿੱਚ ਡੁੱਬੇ ਹੋਏ ਖੜ੍ਹੇ ਹਨ ਤੇ ਹੌਲੀ-ਹੌਲੀ ਬਸ ਆਪਣੀ ਮੌਤ ਉਡੀਕ ਰਹੇ ਹਨ। ਏਡੇ ਵੱਡੇ ਪੱਧਰ ਦੀ ਬਰਬਾਦੀ ਵੇਖ ਕੇ ਅੱਜ ਹਰ ਕਿਸੇ ਦੀ ਅੱਖ ਨਮ ਹੈ, ਲੋਕਾਂ ਦੇ ਅੰਦਰ ਦਰਦ ਭਰਿਆ ਪਿਆ। ਹੁਣ ਜਦੋਂ ਇਹ ਸਾਰਾ ਕੁਝ ਵਾਪਰ ਰਿਹਾ ਹੈ ਤਾਂ ਬਹੁਤ ਸਾਰੇ ਸਵਾਲ ਵੀ ਉੱਠਣੇ ਸ਼ੁਰੂ ਹੋਏ ਹਨ। ਕੁਝ ਲੋਕ ਇਸ ਨੂੰ ਕੁਦਰਤੀ ਕਰੋਪੀ ਦਾ ਨਾਮ ਦੇ ਰਹੇ, ਕੁਝ ਇਸ ਨੂੰ ਸਰਕਾਰ ਦੀ ਨਲਾਇਕੀ ਦੱਸ ਰਹੇ ਤੇ ਡੈਮਾਂ ਦੀ ਸਾਂਭ ਸੰਭਾਲ ਕਰਨ ਵਾਲਿਆਂ ਦਾ ਦੋਸ਼ ਕੱਢ ਰਹੇ ਤੇ ਵਿੱਚ ਵਿੱਚ ਕਈ ਥੋੜ੍ਹੇ ਬਹੁਤੇ ਲੋਕ ਅਜਿਹੇ ਵੀ ਹਨ ਜੋ ਦੋਸ਼ ਕਿਸਾਨਾਂ ਦੇ ਸਿਰ ਮੜ੍ਹ ਰਹੇ ਹਨ ਕਿ ਜੀ ਕਿਸਾਨਾਂ ਨੇ ਕੁਦਰਤ ਦੇ ਨਾਲ ਖਿਲਵਾੜ ਕੀਤਾ, ਕਿਸਾਨਾਂ ਨੇ ਦਰਿਆਵਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ, ਤਾਂ ਇਹ ਕਹਿਰ ਹੋਇਆ ਏ। ਪਰ ਦੋਸਤੋ, ਹੁਣ ਅਸਲੀ ਸੱਚ ਸੁਣੋ ਕਿ ਕਿਉਂ ਪੰਜਾਬ ਅੱਜ ਡੁੱਬਿਆ ਪਿਆ ਏ। ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਪੰਜਾਬ ਡੁੱਬਿਆ ਨਹੀਂ ਬਲਕਿ ਡੁਬੋਇਆ ਗਿਆ ਏ। ਜਾਣ ਬੁੱਝ ਕੇ ਪੰਜਾਬ ਨੂੰ ਬਰਬਾਦ ਕੀਤਾ ਗਿਆ ਏ। ਹੁਣ ਤੁਹਾਡੇ ਨਾਲ ਇੱਕ ਇੱਕ ਕਰਕੇ ਉਹ ਸਾਰੇ ਕਾਰਨ ਸਾਂਝੇ ਕਰਦੇ ਹਾਂ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਹਾਂ, ਇਹ ਹੜ੍ਹ ਮੈਨ ਮੇਡ ਹਨ, ਨਾ ਕਿ ਕੁਦਰਤੀ। ਅਸਲੀਅਤ ਦੇ ਵਿੱਚ ਮੌਸਮ ਵਿਗਿਆਨੀਆਂ ਵੱਲੋਂ ਮਈ ਦੇ ਮਹੀਨੇ ਵਿੱਚ ਹੀ ਸਰਕਾਰ ਅਤੇ ਆਮ ਲੋਕਾਂ ਨੂੰ ਸਾਵਧਾਨ ਕਰ ਦਿੱਤਾ ਗਿਆ ਸੀ ਕਿ ਇਸ ਵਾਰ ਪੰਜਾਬ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਪਿਛਲੇ ਸਾਲਾਂ ਦੇ ਮੁਕਾਬਲੇ 115% ਵੱਧ ਮੀਂਹ ਪੈਣਗੇ। ਆਮ ਗੈਰ ਸਰਕਾਰੀ ਮੌਸਮ ਦੇ ਅੰਕੜੇ ਇਕੱਠੇ ਕਰਨ ਵਾਲੇ ਵੀ ਇਹੀ ਅਨੁਮਾਨ ਦੱਸ ਰਹੇ ਸਨ ਕਿ ਇਸ ਵਾਰ ਬਹੁਤ ਭਾਰੀ ਬਾਰਿਸ਼ ਹੋਣ ਵਾਲੀ ਹੈ। ਪਰ ਫਿਰ ਵੀ ਇੰਨਾ ਕੁਝ ਪਤਾ ਹੋਣ ਦੇ ਬਾਵਜੂਦ ਨਾ ਤਾਂ ਸਰਕਾਰ ਅਤੇ ਨਾ ਹੀ BBMB Bhakra ਪ੍ਰਬੰਧਕਾਂ ਵੱਲੋਂ ਕੋਈ ਵੀ ਤਿਆਰੀ ਨਹੀਂ ਕੀਤੀ ਗਈ। ਨਾ ਕੋਈ ਸਤਲੁਜ, ਬਿਆਸ, ਰਾਵੀ ਦੇ ਬੰਨਾਂ ਵੱਲ ਕੋਈ ਧਿਆਨ ਦਿੱਤਾ ਗਿਆ, ਨਾ ਕੋਈ ਅੱਗੇ ਛੋਟੇ ਰਿਵਰ ਬੈੱਡ ਸਾਫ਼ ਕੀਤੇ ਗਏ। ਇੱਥੋਂ ਤੱਕ ਕਿ ਕਿਸੇ ਵੀ ਨਹਿਰ ਦੇ ਕੋਈ ਵੀ ਫਲੱਡ ਗੇਟ ਤੱਕ ਰਿਪੇਅਰ ਨਹੀਂ ਕੀਤੇ ਗਏ ਸੀ। ਜਦ ਕਿ ਪੰਜਾਬ ਵਿੱਚ ਅਜਿਹੇ ਹਾਲਾਤ ਸਾਲ 2023 ਦੇ ਵਿੱਚ ਵੀ ਬਣੇ ਸਨ। ਉਦੋਂ ਵੀ ਪੰਜਾਬ ਵਿੱਚ ਭਾਰੀ ਹੜ੍ਹ ਆਏ, ਪਰ 2023 ਦੇ ਹੜ੍ਹਾਂ ਤੋਂ ਸਰਕਾਰ ਵੱਲੋਂ ਕੋਈ ਵੀ ਸੇਧ ਨਹੀਂ ਲਈ ਗਈ ਕਿ ਉਸ ਵਕਤ ਸਾਡੇ ਕੀ ਹਾਲਾਤ ਬਣੇ ਸਨ। ਸਰਕਾਰ ਵੱਲੋਂ ਸੇਮ ਨਾਲਿਆਂ ਤੱਕ ਦੀ ਸਫਾਈ ਨਹੀਂ ਕਰਵਾਈ ਗਈ। ਚਾਹੀਦਾ ਤਾਂ ਇਹ ਸੀ ਕਿ ਜਦੋਂ ਸਭ ਨੂੰ ਪਤਾ ਸੀ ਕਿ ਇਸ ਵਾਰ ਭਾਰੀ ਮੀਂਹਾਂ ਕਾਰਨ ਪਾਣੀ ਆਉਣ ਦੀ ਸੰਭਾਵਨਾ, ਤਾਂ ਫਿਰ ਪਹਿਲਾਂ ਹੀ ਪ੍ਰਬੰਧ ਕਿਉਂ ਨਾ ਕੀਤੇ ਗਏ? ਆਮ ਲੋਕਾਂ ਨੂੰ ਪਹਿਲਾਂ ਹੀ ਸੂਚਿਤ ਕਿਉਂ ਨਾ ਕੀਤਾ ਗਿਆ? ਠੀਕ ਹੈ, ਸਭ ਕੁਝ ਬੰਦੇ ਦੇ ਹੱਥ ਵਿੱਚ ਨਹੀਂ ਹੁੰਦਾ, ਪਰ ਜੇ ਸਰਕਾਰ ਚਾਹੇ ਤਾਂ ਬਹੁਤ ਹੱਦ ਤੱਕ ਨੁਕਸਾਨ ਤਾਂ ਘੱਟ ਕੀਤਾ ਜਾ ਸਕਦਾ ਸੀ। ਫਿਰ ਹੁਣ ਇੱਥੇ ਹੜ੍ਹਾਂ ਨੂੰ ਕੁਦਰਤੀ ਆਫਤ ਕਹਿ ਕੇ ਆਪਣਾ ਪੱਲਾ ਝਾੜ ਲੈਣਾ, ਇਹ ਕੋਈ ਵਾਜਬ ਗੱਲ ਤਾਂ ਨਹੀਂ। ਹੁਣ ਗੱਲ ਕਰਦੇ ਹਾਂ BBMB ਦੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜੋ ਡੈਮਾਂ ਦਾ ਪ੍ਰਬੰਧਨ ਕਰਦੇ ਹਨ। ਜਦੋਂ ਸਭ ਨੂੰ ਪਤਾ ਸੀ ਕਿ ਇਸ ਵਾਰ ਡੈਮਾਂ ਵਿੱਚ ਪਾਣੀ ਵੱਧ ਜਮ੍ਹਾਂ ਹੋਵੇਗਾ, ਫਿਰ ਪਹਿਲਾਂ ਹੀ ਥੋੜ੍ਹਾ ਥੋੜ੍ਹਾ ਪਾਣੀ ਰਿਲੀਜ਼ ਕਰਕੇ ਡੈਮਾਂ ਨੂੰ ਖਾਲੀ ਜਾਂ ਪਾਣੀ ਦਾ ਲੈਵਲ ਘੱਟ ਕਿਉਂ ਨਹੀਂ ਕੀਤਾ ਗਿਆ? ਜਦ ਕਿ ਸਰਕਾਰੀ ਪ੍ਰੋਟੋਕੋਲ ਦੇ ਹਿਸਾਬ ਦੇ ਨਾਲ ਹਰ ਸਾਲ ਜੂਨ ਦੇ ਮਹੀਨੇ ਵਿੱਚ ਡੈਮਾਂ ਦੇ ਪਾਣੀ ਨੂੰ ਘੱਟ ਕਰਨਾ ਲਾਜ਼ਮੀ ਹੁੰਦਾ ਏ। ਹੁਣ ਇਸ ਸਵਾਲ ਬਾਰੇ ਬਹੁਤ ਵੱਡਾ ਖੁਲਾਸਾ ਹੋਇਆ ਏ ਕਿ BBMB ਨੇ ਡੈਮਾਂ ਵਿੱਚ ਪਾਣੀ ਘੱਟ ਤਾਂ ਕੀ ਕਰਨਾ ਸੀ, ਸਗੋਂ ਹੋਰ ਵਧਾ ਕੇ ਜਮ੍ਹਾਂ ਕਰਕੇ ਰੱਖਿਆ ਗਿਆ। ਇਹ ਪਤਾ ਹੋਣ ਦੇ ਬਾਵਜੂਦ ਕਿ ਇਸ ਵਾਰ 115% ਮੀਂਹ ਜ਼ਿਆਦਾ ਪੈਣ ਵਾਲੇ ਹਨ। ਇਸ ਤੱਥ ਉੱਤੇ ਇੱਕ ਸੰਸਥਾ ਲੋਕ ਰਾਜ ਪੰਜਾਬ ਵੱਲੋਂ ਮੋਹਰ ਲਗਾਈ ਗਈ ਹੈ। ਇਹ ਸੰਸਥਾ ਪੰਜਾਬ ਵਿੱਚ ਆਏ ਹੜ੍ਹਾਂ ਬਾਰੇ ਖੋਜ ਪੜਤਾਲ ਕਰ ਰਹੀ ਸੀ, ਤਾਂ ਉਹਨਾਂ ਸਾਹਮਣੇ ਬਹੁਤ ਵੱਡੇ ਖੁਲਾਸੇ ਹੋਏ।
ਇਸ ਸੰਸਥਾ ਵੱਲੋਂ ਕੁਝ ਅੰਕੜੇ ਜਾਰੀ ਕੀਤੇ ਗਏ ਹਨ ਜੋ ਕਿ ਬੜੇ ਹੀ ਹੈਰਾਨ ਕਰ ਦੇਣ ਵਾਲੇ ਹਨ। ਸੰਸਥਾ ਦਾ ਕਹਿਣਾ ਹੈ ਕਿ ਜਿਸ ਵਾਰ 2023 ਦੇ ਵਿੱਚ ਪੰਜਾਬ ਵਿੱਚ ਪਹਿਲਾਂ ਹੜ੍ਹ ਆਏ ਸਨ, ਉਸ ਵਕਤ ਭਾਖੜਾ ਡੈਮ ਵਿੱਚ ਪਾਣੀ ਦਾ ਪੱਧਰ 1558 ਫੁੱਟ ਲੈਵਲ ਰੱਖਿਆ ਗਿਆ ਸੀ, ਜਦਕਿ ਸਰਕਾਰੀ ਹਦਾਇਤ ਅਤੇ ਪ੍ਰੋਟੋਕੋਲ ਦੇ ਹਿਸਾਬ ਦੇ ਨਾਲ ਇਹ ਪਾਣੀ 1462 ਫੁੱਟ ਤੋਂ ਵੱਧ ਨਹੀਂ ਸੀ ਹੋਣਾ ਚਾਹੀਦਾ। ਹਰ ਸਾਲ ਜੂਨ ਦੇ ਮਹੀਨੇ ਤੋਂ ਪਹਿਲਾਂ ਹੀ ਭਾਖੜਾ ਡੈਮ ਵਿੱਚੋਂ ਪਾਣੀ ਦਾ ਲੈਵਲ ਘਟਾ ਕੇ 1462 ਫੁੱਟ ਰੱਖਣਾ ਜ਼ਰੂਰੀ ਹੁੰਦਾ ਹੈ, ਪਰ ਹਦਾਇਤਾਂ ਅਤੇ ਚੇਤਾਵਨੀਆਂ ਦੇ ਬਾਵਜੂਦ BBMB ਨੇ ਭਾਖੜਾ ਦਾ ਲੈਵਲ 1558 ਫੁੱਟ ਤੇ ਹੀ ਰੱਖਿਆ। ਮਤਲਬ ਕਿ 96 ਫੁੱਟ ਪਾਣੀ ਦਾ ਲੈਵਲ ਜਾਣ ਬੁੱਝ ਕੇ ਭਾਖੜਾ ਵਿੱਚ ਜਮ੍ਹਾਂ ਕਰਕੇ ਰੱਖਿਆ ਗਿਆ ਤੇ ਫਿਰ ਜਦੋਂ ਮੀਂਹ ਪਏ, ਪਾਣੀ ਹੋਰ ਵਧਿਆ, ਤਾਂ ਫਿਰ 2023 ਵਾਲੇ ਪੰਜਾਬ ਵਿੱਚ ਹੜ੍ਹ ਆ ਗਏ ਸਨ। ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਭਾਖੜਾ ਡੈਮ ਦੀ ਇਹ ਜੋ ਉਚਾਈ ਜਾਂ ਜੋ ਪਾਣੀ ਦਾ ਲੈਵਲ ਦੱਸਿਆ ਜਾਂਦਾ ਹੈ, ਇਹ ਪਾਣੀ ਦੀ ਸਮੁੰਦਰੀ ਤਲ ਤੋਂ ਡੈਮ ਦੀ ਉਚਾਈ ਹੁੰਦੀ ਹੈ, ਨਾ ਕਿ 1500 ਫੁੱਟ ਪਾਣੀ ਭਾਖੜਾ ਵਿੱਚ ਸਟੋਰ ਕੀਤਾ ਹੁੰਦਾ। ਭਾਖੜਾ ਡੈਮ ਦੀ ਸਹੀ ਉਚਾਈ ਤਾਂ ਸਿਰਫ 200 ਫੁੱਟ ਤੱਕ ਹੀ ਹੈ ਤੇ ਜੇ ਹੁਣ 200 ਫੁੱਟ ਕੁੱਲ ਉਚਾਈ ਹੋਵੇ ਤੇ ਉਹਦੇ ਵਿੱਚੋਂ 96 ਫੁੱਟ ਜਾਣ ਬੁੱਝ ਕੇ ਪਾਣੀ ਵੱਧ ਰੱਖਿਆ ਗਿਆ ਹੋਵੇ, ਤਾਂ ਫਿਰ ਪੰਜਾਬ ਵਿੱਚ ਹੜ੍ਹ ਕਿਉਂ ਨਾ ਆਉਣਗੇ? ਹਿਸਾਬ ਤੁਸੀਂ ਆਪੇ ਲਾ ਲਿਓ। ਲੋਕ ਅਧਿਕਾਰ ਸੰਸਥਾ ਨੇ ਇਸ ਵਾਰ 2025 ਦੇ ਵੀ ਅੰਕੜੇ ਜਾਰੀ ਕੀਤੇ ਹਨ। ਇਸ ਵਾਰ 20 ਮਈ 2025 ਨੂੰ ਭਾਖੜਾ ਡੈਮ ਦੇ ਪਾਣੀ ਦੇ ਲੈਵਲ ਨੂੰ ਘਟਾ ਕੇ 1462 ਫੁੱਟ ਕਰਨਾ ਜ਼ਰੂਰੀ ਸੀ, ਪਰ BBMB ਨੇ ਇਸ ਵਾਰ ਵੀ ਡੈਮ ਵਿੱਚ ਪਾਣੀ ਦਾ ਲੈਵਲ 1545 ਫੁੱਟ ਤੇ ਹੀ ਰੱਖਿਆ, ਜਦ ਕਿ ਇਸ ਵਾਰ ਸਭ ਨੂੰ ਪਤਾ ਸੀ ਕਿ ਬਰਸਾਤਾਂ ਵੱਧ ਹੋਣੀਆਂ, ਪਾਣੀ ਬਹੁਤ ਜ਼ਿਆਦਾ ਆਵੇਗਾ, ਫਿਰ ਵੀ ਭਾਖੜਾ ਦਾ ਲੈਵਲ ਘੱਟ ਨਹੀਂ ਕੀਤਾ ਗਿਆ। 200 ਫੁੱਟ ਦੇ ਡੈਮ ਵਿੱਚ ਜਾਣ ਬੁੱਝ ਕੇ 80 ਫੁੱਟ ਪਾਣੀ ਨਿਰਧਾਰਤ ਮਾਤਰਾ ਤੋਂ ਵੱਧ ਰੱਖਿਆ ਗਿਆ। ਹੁਣ ਫਿਰ ਜਦੋਂ ਬਰਸਾਤਾਂ ਹੋਈਆਂ ਹਨ, ਡੈਮ ਪੂਰਾ ਭਰਿਆ ਹੈ, ਤਾਂ ਇੱਕਦਮ ਕਰੀਬ 14 ਲੱਖ ਕਿਊਸਿਕ ਪਾਣੀ ਛੱਡ ਕੇ ਪੰਜਾਬ ਨੂੰ ਡੋਬ ਦਿੱਤਾ ਗਿਆ ਹੈ। ਹੁਣ ਇੱਥੇ ਤੁਸੀਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਗਲਤੀ ਕਿਸ ਦੀ ਹੈ, ਕੁਦਰਤ ਦੀ ਜਾਂ ਫਿਰ ਜਾਣ ਬੁੱਝ ਕੇ ਕਿਸੇ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਡੋਬਿਆ ਗਿਆ ਹੈ। ਚਾਹੀਦਾ ਤਾਂ ਸੀ ਕਿ ਪਹਿਲਾਂ ਹੀ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਡੈਮ ਦੇ ਵਿੱਚੋਂ ਰਿਲੀਜ਼ ਕਰਦੇ ਰਹਿੰਦੇ ਤਾਂ ਕਿ ਘੱਟ ਤੋਂ ਘੱਟ ਨੁਕਸਾਨ ਹੋਵੇ, ਪਰ ਉਹਨਾਂ ਨੂੰ ਸ਼ਾਇਦ ਪੰਜਾਬ ਨਾਲ ਕੋਈ ਹਮਦਰਦੀ ਨਹੀਂ ਸੀ। ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇਗਾ ਕਿ ਅੱਗੇ ਕਿਹੜਾ ਕੋਈ ਵਸੋਂ ਰਹਿੰਦੀ ਹੈ, ਇਸੇ ਕਰਕੇ ਉਹਨਾਂ ਨੇ ਆਪਣੀ ਮਨਮਰਜ਼ੀ ਦੇ ਨਾਲ ਪਾਣੀ ਛੱਡਿਆ। ਸੋ ਦੋਸਤੋ, ਇਹ ਸੀ ਪੰਜਾਬ ਵਿੱਚ ਆਏ ਹੜ੍ਹਾਂ ਦੀ ਅਸਲੀਅਤ ਕਿ ਇਹ ਸੱਚਮੁੱਚ ਹੀ ਇੱਕ ਮੈਨ ਮੇਡ ਫਲੱਡ ਹਨ, ਨਾ ਕਿ ਕੋਈ ਕੁਦਰਤ ਦੀ ਕਰੋਪੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਪੰਜਾਬ 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।